ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੀ ਚਾਹ ਬਣਾਉਣ ਲੱਗਿਆ ਪਹਿਲਾਂ ਇੱਧਰ ਤੇ ਲੋ ਜੀ ਚਾਹ ਧਰਤੀ ਆ, ਹੁਣ ਘੱਟ ਕਰ ਦਨੇ ਨੇ, ਰਿੱਝੂਗੀ ਹੌਲੀ ਹੌਲੀ ਹੌਲੀ, ਹੋਰ ਕੰਮ ਕਰ ਕਰੇ ਆਉਂਦੇ ਆ। ਵਾਹਿਗੁਰੂ ਜੀ, ਲੋ ਜੀ ਰਸੋਈ ਦਾ ਸਾਰਾ ਸਮਾਨ ਲਾ ਲਿਆ ਉੱਪਰੋਂ, ਭਾਂਡੇ ਢਿੰਡੇ ਵੈਸੇ ਤਾਂ ਮਾਂਜ ਲਏ ਸੀਗੇ ਖਾਣ ਪੀਣ ਵਾਲੇ, ਹੁਣ ਉੱਪਰ ਦੀ ਰਸੋਈ ਦੇ ਭਾਂਡੇ ਲਾ ਕੇ ਤੇ ਇੱਧਰ ਆ ਗਈ ਸੀਗੀ ਮੈਂ।
ਹੋਰ
ਉਧਰ ਵੱਡੇ
ਜਲੇਬੀ ਦਾ ਦਵਾਈ ਕਹਿੰਦੀ ਕਿ ਜਲੇਬੀ ਇਹਦੇ ਚੋਂ ਕਿ ਜਲੇਬੀਆਂ ਰੱਖ ਲਿਓ, ਕਾਹਨੂੰ ਭੱਜੂਗੀ ਗਾ, ਜਲੇਬੀ ਖਾਣੀਆਂ ਨੇ ਇਹਨਾਂ ਨੇ।
ਵੈਰੀ ਗੁੱਡ।
ਨਾਨੀ ਦੇ ਮੂੰਹ ਦੀ ਵੀ ਬਣਾ।
ਤੂੰ ਬਣਾ ਦੇ ਫਿਰ।
ਮਾਂ, ਨਾਨੀ ਦਾ ਮੂੰਹ ਵੀ ਦਿਖਾ ਵਿੱਚ ਪੁੱਤ, ਉੱਪਰ ਨੂੰ ਕਰ ਲਾ। ਚੱਲ ਹੁਣ ਮਿਰਚਾਂ ਦੀ ਬਣਾ ਲਾ।
ਮਿਰਚਾਂ ਦੀ ਬਣਾ ਦੇ।
ਉਤਾ ਤਦਾ ਮੂੰਹ ਮੂੰਹ ਮੈਂ ਦਿੱਤੀ ਦਿਆ।
ਦੇਖ ਕੇ।
ਦਿਖ ਗਿਆ ਦੀ ਵਿੱਚ ਖਾਈ ਵਿੱਚ ਤੇ ਕਿਵੇਂ ਦਿਖਦਾ? ਕੌਣ ਬੈਠਾ ਇਹ?
ਨਾ ਨਾਨੀ।
ਨਾਨੀ ਕੀ ਕਰਦੀ ਐ? ਪੁੱਠੇ ਕੰਮ।
ਮੈਂ ਤਾਂ ਚੱਲ ਪਈ।
ਇੱਥੇ ਨੂੰ ਐਂ ਕਰ।
ਪਾਣੀ ਕਿੱਥੇ ਲਾ ਦੇ ਯਾਰ?
ਲਾਇਆ ਪਿਆ, ਰਿੱਝਿਆ ਪਿਆ।
ਫਿਰ ਮੈਂ ਨਾਲ ਮਾੜਾ ਜਿਹਾ ਕੰਮ ਕਰਾਇਆ। ਜੇ ਜਾਣਾ ਕਿ ਝੂਠ ਬੋਲਦੀ ਆ?
ਜਾਣਾ, ਸੱਚੀਓ ਜਾਣਾ।
ਸੋਮਵਾਰ ਮੰਗਲਵਾਰ ਨੂੰ ਕਰਾਵਾਂਗੇ, ਗ੍ਰਹਿਣ ਨਹੀਂ ਲੱਗੂਗਾ ਉਦੋਂ ਤੱਕ।
ਮੈਨੂੰ ਇਹ ਫਿਰ ਤੂੰ ਐਂ ਕਰ, ਪਾਣੀ ਬੁਲਾਇਆ ਜਾਂਦੇ।
ਨਾਨੀ ਦੀ ਦਾਦੀ ਦੀ ਮੈੜੀ ਦੇ ਫੋਟੋ ਆ।
ਇੱਧਰ ਕੌਣ?
ਨਾਨੀ ਦੀ ਮੇਰੀ ਦਾਦੀ ਦੀ ਫੋਟੋ ਆ।
ਹਾਂ, ਕਿੱਥੇ?
ਤੇ ਵਾਹਿਗੁਰੂ ਜੀ, ਲੋ ਜੀ ਮਿਰਚਾਂ ਦੀਆਂ ਡੰਡੀਆਂ ਤੋੜਤੀਆਂ ਤੇ ਮੈਂ ਜਿੱਧਰੋਂ ਡੰਡੀ ਸੀਗੀ ਉੱਧਰ ਕਰ ਦੇਣਾ ਗਲੀ ਕਰਤੀ ਸੀਗੀ। ਤੇ ਇੱਧਰੋਂ ਬੇਟੀ ਕਹਿੰਦੀ ਐਵੇਂ ਕੱਟ ਕੇ ਲਾ, ਕੱਟ ਕੱਟ ਲਾ ਕੇ ਫਿਰ ਅਚਾਰ ਵੀ ਛੇਤੀ ਬਣ ਜੂਗਾ। ਉੱਕਣ ਮੈਂ ਕਹਿੰਦੀ ਸੀਗੀ ਸਿਰਕਾ ਪਾ ਦੂੰ, ਇਹ ਕਹਿੰਦੀ ਨਹੀਂ, ਇੱਕਣੇ ਪਰਾਂ ਖਾ ਕੇ ਨਿਬੇੜੋ ਛੇਤੀ, ਸਿਰਕੇ ਨੂੰ ਤਾਂ ਬਹੁਤ ਟਾਈਮ ਲੱਗ ਜਾਣਾ, ਬਣਨਾ ਨਹੀਂ। ਤੇ ਲੋ ਜੀ ਹੁਣ ਫਿਰ ਮੈਂ ਇੱਧਰ ਕੱਟ ਲਾ ਗਈ ਸੀ, ਕੱਟ ਲਾ ਲਾ ਕੇ ਰੱਖਤੀਆਂ ਪਹਿਲਾਂ, ਸੁੱਕੀਆਂ ਪਈਆਂ ਨੇ, ਕੱਲ੍ਹ ਆ ਕੇ ਧੋਤੀਆਂ ਸੀਗੀਆਂ ਤੇ ਅੱਜ ਵੀ ਸੁੱਕ ਗਈਆਂ ਵਧੀਆ, ਰਾਤ ਸਾਰੀਆਂ ਸੁੱਕ ਗਈਆਂ। ਸੁੱਕ ਕੇ ਕੱਟ ਲਾਤਾ ਏ। ਹੁਣ ਇਹਦੇ ਵਿੱਚ ਫਿਰ ਆਹ ਪਾ ਦੂੰਗੀ ਮਸਾਲਾ। ਲੋ ਜੀ ਹੁਣ ਕੱਟ ਲਾ ਕੇ ਦਿਖਾ ਦਣੀ ਆ ਤੁਹਾਨੂੰ ਐਵੇਂ। ਕੱਟ ਲਾਤੇ ਨੇ, ਕੱਟ ਲਾ ਲਾ ਕੇ ਮੈਂ ਹੁਣ ਇਹ ਡੱਬੇ 'ਚ ਪਾ ਦੇਣੀ ਇਹਦੇ ਵਿੱਚ, ਚਾਰ ਵਾਲੇ 'ਚ। ਡੱਬੇ ਮੈਂ ਧੋ ਕੇ ਰੱਖੇ ਸੀਗੇ ਉਦਣ, ਖਾਲੀ ਕਰੇ ਸੀਗੇ ਇਹ ਇੱਧਰ ਉੱਧਰ। ਇੱਕ ਤਾਂ ਮਰੱਬੇ ਵਾਲਾ ਸੀਗਾ, ਮਰੱਬੇ ਕਰਤੇ ਇੱਕ ਡੱਬੇ 'ਚ, ਦੋ 'ਚ ਛੋਟਿਆਂ 'ਚ ਪਾਤੇ ਮੈਂ। ਮੈਂ ਕਿਹਾ ਖਾ ਲਿਆ ਕਰੋ। ਹੁਣ ਇਹ ਵੱਡਾ ਡੱਬਾ ਵੱਡਾ ਸੀਗਾ, ਫਿਰ ਮੈਂ ਧੋ ਲਿਆ, ਧੋ ਕੇ ਹੁਣ ਇਹਦੇ 'ਚ ਅਚਾਰ ਪਾ ਦੇਣੀ ਆ। ਉਹ ਮਿਰਚਾਂ 'ਤੇ ਦੋ ਟੱਕ ਲੱਗ ਗਏ ਇੱਕ 'ਤੇ।
ਅਤੇ ਹੁਣ ਲਓ ਜੀ, ਮੁਰੱਬਾ ਪਾਇਆ ਸੀਗਾ ਮੈਂ ਪਹਿਲਾਂ, ਕਾਫੀ ਚਿਰ ਹੋ ਗਿਆ ਵੀਡੀਓ ਪਾਈ ਵੀ ਆ, ਉਬਾਲ ਕੇ ਬਹੁਤ ਵਧੀਆ ਬਣ ਗਿਆ। ਹੁਣ ਮੈਂ ਕਿਹਾ ਬੱਚਿਆਂ ਨੂੰ ਹੁਣ ਤੁਸੀਂ ਖਾ ਲਿਆ ਕਰੋ, ਨਾਲੇ ਨੰਨੀ ਪਰੀ ਆਈ ਵੀ, ਇਹਨੂੰ ਕਿਹਾ ਖਾ ਲਿਆ ਕਰੋ, ਵਧੀਆ ਬਣ ਗਿਆ। ਡੱਬਿਆਂ 'ਚ ਦੋ 'ਚ ਪਾਤਾ, ਕਿਲੋ ਕਿਲੋ ਵਾਲਿਆਂ 'ਚ। ਅਤੇ ਇਹ ਵੱਡਾ ਮੈਂ ਡੱਬਾ ਧੋਤਾ ਸੀਗਾ ਅਚਾਰਾਂ ਵਾਸਤੇ। ਹੁਣ ਨਿੰਬੂ ਦਾ, ਮਿਰਚ ਦਾ ਅਚਾਰ ਪਾਊਂ ਇਹਨਾਂ ਡੱਬਿਆਂ 'ਚ, ਅਤੇ ਇੱਕ 'ਚ ਔਲਿਆਂ ਦਾ ਮੁਰੱਬਾ ਹੀ ਸੀਗਾ, ਇੱਕ ਅਚਾਰ ਸੀਗਾ, ਉਹ ਮੈਂ ਇੱਕ 'ਚ ਕਰਤਾ। ਹਰੀਆਂ ਮਿਰਚਾਂ ਤਾਂ ਵੈਸੇ ਬਣੀਆਂ ਪਈਆਂ ਨੇ ਪਹਿਲਾਂ ਆਪਣੀਆਂ, ਉਹ ਖਾ ਰਹੇ ਨੇ ਬੱਚੇ। ਅਚਾਰ 'ਚ ਮੈਂ ਸਿਰਕਾ ਨਹੀਂ ਪਾਇਆ ਸੀਗਾ ਉਹਦੇ 'ਚ ਸੱਚ, ਉਹ ਪਾਇਆ ਸੀਗਾ ਨੂਣ ਅਤੇ ਚੀਨੀ, ਉਹ ਸਿਰਕੇ ਦਾ ਹੀ ਕੰਮ ਕਰਦਾ। ਹੁਣ ਇਹਦੇ 'ਚ ਪਾਤਾ ਹਲਦੀ, ਅਤੇ ਇੱਕ ਹਲਦੀ ਚਮਚਾ ਪਾਤਾ ਅਤੇ ਇੱਕ ਪਾ ਦੇਣੀ ਆ ਨੂਣ ਦਾ। ਨੂਣ ਤਾਂ ਮੈਂ ਡੇਢ ਚਮਚਾ ਪਾ ਦੇਣੀ ਆ, ਕਿਉਂਕਿ ਮਿਰਚ ਕੌੜੀ ਹੁੰਦੀ ਆ, ਇਹਦੇ ਕਰਕੇ ਡੇਢ ਚਮਚਾ ਪਾਤਾ ਏ। ਅਤੇ ਪਾ ਕੇ ਹੁਣ ਇਹਨੂੰ ਹਿਲਾ ਦੇਣੀ ਆ। ਮਿਰਚਾਂ ਤਾਂ ਥੋੜ੍ਹੀਆਂ ਨੇ, ਡੱਬਾ ਵੱਡਾ। ਚਲੋ ਹੁਣ ਨਿੰਬੂ ਲਿਆ ਕੇ ਪਾ ਦੂੰਗੀ ਜੀ ਇੱਕ ਅੱਧੇ ਦਿਨ। ਅਤੇ ਮੈਂ ਹੁਣ ਚੜ੍ਹ ਗਈ ਸੀਗੀ ਸਿੰਕ 'ਤੇ, ਕੰਸ ਦੇ ਉੱਤੇ ਹੀ ਖੜ੍ਹ ਗਈ ਸੀਗੀ ਮੈਂ। ਹੁਣ ਇਹ ਭਾਂਡੇ ਸਾਰੇ ਲਾ ਲਏ ਨੀਚੇ, ਨੀਚੇ ਲਾ ਕੇ ਹੁਣ ਮੈਂ ਇਹਨੂੰ ਸਾਫ਼ ਕਰਦੀ ਹਾਂ ਟੋਕਰੀ ਨੂੰ, ਭਾਂਡੇ ਵਾਲੀ ਨੂੰ। ਸਾਰੇ ਭਾਂਡੇ ਲਾਹ ਤੇ ਨਾਲੇ ਜਿਹੜੇ ਚਾਹੀਦੇ ਨੇ ਰੂਟੀਨ 'ਚ ਉਹ ਰੱਖ ਲੂੰਗੀ, ਬਾਕੀ ਦੇ ਉੱਧਰ ਅਲਮਾਰੀ 'ਚ ਰੱਖ ਦੂੰਗੀ। ਵਾਧੂ ਘਾਟੂ ਜੇ ਜੇ ਲੋੜ ਆ ਤਾਂ ਕੱਢ ਲਿਆ ਕਰਾਂਗੇ, ਨਹੀਂ ਅਤੇ ਇੱਥੇ ਉੱਪਰ ਗਰਦੇ ਪੈਂਦੀ ਆ, ਨਾਲ ਚਿਪ ਚਿਪ ਕਰਦੇ ਨੇ, ਜਦੋਂ ਫਿਰ ਸਾਫ਼ ਕਰਨੇ ਨੇ, ਫਿਰ ਇੰਨੇ ਕਰਨੇ ਸਾਫ਼ ਔਖੇ ਨੇ ਸਾਫ਼ ਕਰਨੇ। ਇੱਥੇ ਉਹ ਸਾਹਮਣੇ ਬਾਲਟੀ ਵੀ ਵੈਸੇ ਤਾਂ ਵਾਧੂ ਆ, ਉਹਦੀ ਲੋੜ ਨਹੀਂ, ਉਹ ਵੀ ਰੱਖ ਦੂੰਗੀ। ਅਤੇ ਉਹ ਤੌਲਾ ਤੌਲਾ ਵੀ ਦੇਖੂੰਗੀ, ਰੱਖ ਦੂੰਗੀ ਉੱਧਰ ਛੋਟੀ ਪਤੀਲੇ 'ਚ, ਉਹਦੇ 'ਚ ਤੱਤਾ ਕਰ ਲੈਣੀ ਆ ਮੈਂ, ਉਹਦੇ 'ਚ ਹੀ ਰਿੜਕ ਲੈਣੀ ਆ, ਕਿਉਂਕਿ ਦੁੱਧ ਥੋੜ੍ਹਾ ਹੁੰਦਾ। ਜਦੋਂ ਤਾਜ਼ੀਆਂ ਤਾਜ਼ੀਆਂ ਸੂੰਦੀਆਂ ਨੇ ਫਿਰ ਉਦੋਂ ਜ਼ਿਆਦਾ ਦੇ ਦਿੰਦੇ ਨੇ ਦੁੱਧ, ਉਦੋਂ ਰਿੜਕਦੀਆਂ। ਅਤੇ ਹੁਣ ਮੈਂ ਵੀ ਰੱਖ ਦੂੰਗੀ, ਨਾਲ ਇੱਥੇ ਭੀੜ ਹੋ ਜਾਂਦੀ ਹੈ, ਗਰਦ ਪਈ ਜਾਂਦੀ ਹੈ, ਉੱਧਰ ਅਲਮਾਰੀ 'ਚ ਰੱਖ ਦੂੰਗੀ। ਸੈੱਟ ਕਰਿਆ ਸਮਾਨ ਉਹ ਫਿਰ ਤੁਹਾਨੂੰ ਦਿਖਾਵਾਂਗੇ। ਪੱਗਾਂ ਪਰਲੇ ਉਹ 'ਚ ਕਰਤੀਆਂ ਰੱਖਣੇ 'ਚ ਬੇਟੇ ਦੀਆਂ, ਜਿੱਧਰ ਕੱਪੜੇ ਨੇ ਸਿਆਲ ਵਾਲੇ ਚੱਕ ਤੇ ਉੱਥੋਂ, ਉਰਲੇ ਹੋ ਗਏ ਵਿਹਲੇ ਆਪਣੀ ਛੋਟੀ ਅਲਮਾਰੀ ਜੀ, ਉਹ 'ਚ ਰੱਖ ਦੇਣੇ ਨੇ ਸਾਰੇ ਭਾਂਡੇ ਢੀਂਡੇ ਵਾਧੂ ਘਾਟੂ ਸਾਰੇ ਰੱਖ ਦੇਣੇ ਜਿੰਨੇ ਵੀ ਹੈਗੇ ਨੇ। ਹੁਣ ਮੈਂ ਟੋਕਰੀ ਸਾਫ਼ ਕਰ ਦੇਣੀ ਇਹਨੂੰ ਚੰਗੀ ਤਰ੍ਹਾਂ, ਵਿਮ ਲਾ ਕੇ ਸਾਰੀ ਸਾਫ਼ ਕਰਦੀ ਹਾਂ। ਸਾਫ਼ ਕਰਕੇ ਲਓ ਜੀ, ਇੱਧਰ ਤਾਂ ਚਿਣ ਤੇ ਆਪਾਂ ਨੇ ਦਾਲਾਂ ਦੂਲਾਂ ਵਾਲੇ ਡੱਬੇ ਸਾਫ਼ ਕਰ ਕਰਕੇ ਧੋ ਕੇ ਰੱਖ ਲਏ ਸੀਗੇ ਮੈਂ ਪਹਿਲਾਂ। ਹੁਣ ਦਾਲਾਂ ਪਾਤੀਆਂ, ਜਿਹੜੀਆਂ ਪਹਿਲਾਂ ਵਾਲੀਆਂ ਸੀਗੀਆਂ ਉਹ ਕੱਢ ਕੱਢ ਕੇ ਰੱਖ ਲਈਆਂ ਪੀਪੇ ਜੀ, ਇੱਕ ਦੋ ਦਿਨਾਂ 'ਚ ਕਰ ਲਿਆ ਕਰਾਂਗੇ। ਇਹ ਲਿਆਂਦਾ ਘਿਓ ਐਤਕੀ ਸਫੋਲਾ, ਅਤੇ ਇਹ ਪੀਪੀ ਉਹ ਲਿਆਂਦੀ, ਫਿਰ ਇਹ ਲਿਆਂਦੀ ਆ ਬੋਤਲ ਠੰਡੇ ਦੀ ਇੱਕ, ਅਤੇ ਇੱਕ ਨਾਲ ਇਹਦੇ ਨਾਲ ਫਰੀ ਆ, ਉਹ ਦਿੱਤਾ ਨਹੀਂ ਭਾਈ ਨੇ, ਉਹ ਕੱਲ੍ਹ ਕੁੱਲ੍ਹ ਜੇ ਗਏ ਉਹ ਤੋਂ ਲੈ ਕੇ ਆਵਾਂਗੇ। ਅਤੇ ਹੁਣ ਪੰਜ ਲੀਟਰ ਹੋ ਗਿਆ ਸਾਡੇ ਕੋਲੋਂ, ਤਿੰਨ ਜਾਣੇ ਟੋਟਰੂ।
ਲਿਆਂਦਾ ਝੱਕਰਾ ਆਪਾਂ ਛੋਟਾ ਜਿਹਾ ਦਹੀਂ ਜਮਾਉਣ ਵਾਸਤੇ ਮਿੱਟੀ ਦਾ,
ਤੇ ਇਹ ਲਿਆਂਦੇ ਨੇ ਭਾਂਡੇ। ਇਹ ਤਾਂ ਪੀਤੀ ਲਿਆਈ ਆਪਦਾ ਦਾਣੇ ਦੂਣੇ ਪਾਉਣ ਨੂੰ ਛੋਟਾ, ਕਹਿੰਦੀ ਦਾਣੇ ਪਾ ਕੇ ਰੱਖਣੇ ਨੇ ਜਾਨਵਰਾਂ ਨੂੰ, ਕਬੂਤਰ ਕਬਾਤਰ ਆਉਂਦੇ ਨੇ ਇਹਨਾਂ ਦੇ ਘਰੇ ਜ਼ਿਆਦੇ, ਸਾਡੇ ਵੀ ਆਉਂਦੇ ਨੇ ਵੈਸੇ, ਮੈਂ ਤਾਂ ਇੱਕ ਨੇ ਰੱਖਦਾ ਨਹੀਂ ਆ, ਖੰਡਾਏ ਆਉਣੀ ਹੁੰਦੀ ਆ। ਇਹ ਲਿਆਂਦਾ ਦੁੱਧ ਵਾਸਤੇ ਵਾਸਤੇ ਮਾਣੂਆਂ ਵਾਸਤੇ। ਇਹ ਲਿਆਏ ਨੇ ਇੱਕ ਪੀਤੀ, ਇਹ ਇੱਕ ਲਿਆਏ ਨੇ, ਇੱਕ ਮੈਂ ਲਿਆਈ ਆ। ਇਹ ਤਾਂ ਆਪਦਾ ਪਤਾ ਨਹੀਂ ਜਾਨਵਰਾਂ ਵਾਸਤੇ ਨੇ ਇਹਨਾਂ ਦੇ, ਮਾਣੂ ਆਉਂਦੀ ਆ, ਪਤਾ ਨਹੀਂ ਮੈਨੂੰ ਤਾਂ। ਇੱਕ ਇਹ ਆ, ਇਹ ਮੈਂ ਲਿਆਈ ਆ ਆਪਦੇ ਮਾਣੂਆਂ ਵਾਸਤੇ, ਡੌਗੀ ਵਾਸਤੇ। ਇਹ ਨਿਕਲਦਾ ਨਹੀਂ ਹੁਣ, ਜੰਮ ਗਿਆ। ਇਹਦੇ ਵਿੱਚ ਪਾਣੀ ਪਾ ਕੇ ਰੱਖੂੰਗੀ ਦੋ ਦਿਨ ਇੱਕ ਨੇ, ਪਾਣੀ ਪਾ ਕੇ ਪੱਕ ਜਾਣਗੇ, ਫਿਰ ਫਿਰ ਉਸ ਤੋਂ ਬਾਅਦ ਵਰਤੂੰਗੀ। ਦਹੀਂ ਵੀ ਫਿਰ ਮੈਂ ਤਾਂ ਹੀ ਨਹੀਂ ਜਮਾਉਂਦੀ ਅੱਜ, ਅੱਜ ਜਮਾਇਆ ਹੋਰ ਭਾਂਡੇ 'ਚ, ਫਿਰ ਕੱਲ੍ਹ ਤੋਂ ਦੋ ਦਿਨ ਉਹਨੂੰ ਸੁਕਾ ਕੇ ਚਾਰ ਦਿਨ ਧੁੱਪੇ ਰੱਖੂੰਗੀ, ਫਿਰ ਲਾ ਕੇ ਤੇਲ, ਫਿਰ ਉਸ ਤੋਂ ਬਾਅਦ ਉਹ ਕਰੂੰਗੀ, ਵਰਤੂੰਗੀ। ਇੰਨੇ ਰੱਖਦਾ ਨਹੀਂ ਇੱਕ ਨੇ, ਪਾਣੀ ਪਾ ਦੇਣੀ ਆ ਦੋ ਦਿਨ, ਫਿਰ ਦੇਖਾਂਗੇ। ਘੜਾ ਘੜਾ ਵੀ ਭਰਤਾ ਧੋ ਕੇ ਸਮਾਰ ਕੇ, ਪਾਣੀ ਉੱਪਰ ਤਾਂ ਹੀ ਭਰਿਆ ਸੀਗਾ ਇੰਨਾ, ਹੁਣ ਹੋ ਗਿਆ। ਇਹ ਢੱਕਣ ਨਹੀਂ ਦਿੱਤਾ ਉਹਨਾਂ ਨੇ, ਢੱਕਣ ਪਹਿਲਾਂ ਦਾ ਜਿਹੜੀ ਮੈਂ ਤੌੜੀਆਂ ਲਿਆਈ ਸੀਗੀ, ਦਾਲ ਦੂਲ ਬਣਾਉਂਦੀ ਹੁੰਦੀ ਸੀਗੀ, ਉਹਨਾਂ ਦੇ ਉਹਨਾਂ ਦੇ ਢੱਕਣ ਨੇ, ਇਹਦਾ ਢੱਕਣ ਨਹੀਂ ਦਿੱਤਾ, ਉਹਦਾ ਢੱਕਣ ਤਾਂ ਦੇਤਾ ਚੱਕਰੇ ਦਾ, ਇਹਦਾ ਨਹੀਂ। ਜੇ ਗਏ ਗੁਏ ਫਿਰ ਲਿਆਉਂਗੀ ਤਾਂ ਟੁੱਟ ਵੀ ਨਾ ਜਾਵੇ, ਕੱਚਾ ਜਿਹਾ ਲੱਗਦਾ, ਨਹੀਂ ਫਿਰ ਭਾਂਡਾ ਧਰਨਾ ਪਿਆ ਕਰੂ। ਢੱਕਣ ਦੂਆ ਡੋਲੂ ਦਾ ਦੇ ਦਿਆ ਕਰੂ, ਮੁੱਦਾ ਮਾਰ ਦਿਆ ਕਰੂ ਪਾਣੀ ਪਾ ਕੇ।
ਇਹ ਰਸੋਈ ਸ਼ੁੱਧ ਸਰਸੋਂ ਦਾ ਤੇਲ ਲਾਜਵਾਬ, ਇਹ ਵੀ ਲਿਆਂਦਾ ਚਾਰ ਲੀਟਰ, ਦੇਖਦੇ ਹਾਂ ਕਿੰਨਾ ਚਿਰ ਚੱਲੂਗਾ। ਹਲੇ ਪਿਆ ਵੈਸੇ ਥੋੜਾ ਜਿਹਾ, ਉੱਧਰ ਰੱਖਦੀ ਹਾਂ ਸਾਫ਼ ਕਰਕੇ। ਤੂੰ ਕਿੱਥੇ ਚਲੀ ਗਈ ਸੀਗੀ? ਆ ਦੇ ਪਾਣੀ ਉਹ ਪਾਣੀ ਕਰਤਾ ਮੂੰਦਰਿਆਂ 'ਚ, ਨਾਲੇ ਮੇਥੇ ਭਰਤੇ, ਪਾਲਕ ਭਰਤੀ। ਹੁਣ ਵੱਢ ਲਾਂਗੇ ਇਹ ਤੋਂ ਬਾਅਦ ਇੱਕ ਵਾਰੀ, ਫਿਰ ਮੂੰਦਰੇ ਤੋੜ ਲਾਂਗੇ ਇੱਕ ਵਾਰੀ। ਨਾਲੇ ਸਾਰੇ ਭਰਤੇ, ਭਰ ਗਿਆ। ਬਾਬਾ ਵੀ ਲੱਗ ਗਿਆ ਗੁਰਦੁਆਰੇ ਵਾਲਾ ਉੱਧਰ। ਤੇ ਇੱਧਰ ਭਰਤੇ ਆਪਾਂ ਲਸਣ, ਲਸਣ ਤੇ ਧਨੀਆ। ਧਨੀਆ ਤਾਂ ਪੱਕ ਗਿਆ, ਸਰਦਾਰ ਸਾਹਿਬ ਕਹਿੰਦੇ ਤੇ ਚਟਣੀ ਕੁੱਟ ਲਈ। ਧਨੀਆ ਤਾਂ ਪੱਕਿਆ ਪਿਆ ਸਾਰਾ, ਹੁਣ ਲਾਉਣਾ ਪਊਗਾ। ਉਹਨਾਂ ਨੂੰ ਕਹਦੇ ਬੰਦ ਕਰ ਦੇਣਗੇ ਜਾਂ ਭੱਜ ਕੇ ਨਾਨੂ ਨੂੰ ਮਾਮੂ ਨੂੰ ਬੰਦ ਕਹਦੇ, ਬੰਦ ਕਰ ਦਿਓ ਕਿ ਪੈਪ ਭਰ ਦੇਣਗੇ। ਅਗਾਹ ਤਾਂ ਸਵੇਰੇ ਭਰਤੇ ਤੇ।
ਲਸਣ ਲਸਣ ਧਨੀਆ ਤਾਂ ਸਵੇਰੇ ਭਰਤਾ ਤੇ ਹੁਣ ਵਾਧੂ ਰੱਖਤਾ ਇੱਥੇ, ਉਹੀ ਲਾਤੀ ਮੈਂ ਪੈਪ। ਬੰਦ ਕਰ ਦੇਣਗੇ ਕਾਇਦਾ। ਪੀਤੀ ਹੋ ਜਾਂਦੀ ਆ ਪੀਤੀ ਭੱਜੀ, ਕਹਿਣ ਵੀ ਲਾ ਬੰਦ ਕਰ ਦੋ। ਚਲੋ ਜੀ, ਹੁਣ ਅੰਦਰ ਜਾਂਦੇ ਆ, ਸਾਢੇ ਛੇ ਵੱਜ ਗਏ ਨੇ, ਅੰਦਰ ਚੱਲੀਏ। ਭਰ ਗਿਆ ਸਾਰਾ ਬਾਗ ਬਾੜੀ। ਚੱਲੀਏ ਅੰਦਰ। ਕੀ ਕਰਦੇ ਨੇ ਮਾਮੂ ਵਰ? ਰੇਤੇ 'ਚ ਨਾ ਫੜ ਹੁਣ, ਰੇਤੇ 'ਚ ਨਾ ਵੜ, ਆ ਜਾ। ਆ ਦੇਖ ਰੇਤੇ 'ਚ ਵੜਦੀ। ਚੱਲ ਅੰਦਰ ਹੱਥ ਧੋ। ਆ ਜਾ, ਉਹ ਗਿਰ ਗਿਆ ਤੇਰਾ, ਚੱਕ ਆ ਜਾ। ਇੰਨੀ ਸਿਆਣੀ ਹੋ ਗਈ ਨੁੰਨੀ, ਨੁੰਨੀ ਮੇਰੀ। ਤੌਲੀਆ ਫੜਾ, ਆ ਜਾ ਤੂੰ ਹੀ ਪਹਿਲਾਂ ਆ ਜਾ। ਚੱਲ ਮੈਂ ਵੀ ਚੱਲਦੀ ਆ। ਹਾਂ ਚੱਲ ਮੈਂ ਵੀ ਚੱਲਦੀ ਆ। ਬੋਈਆ ਵੀ ਆ ਵੀ ਚੱਕ ਲਾ ਝਾਰਨੀ। ਹਾਂ ਇਹ ਵੀ ਚੱਕ ਲਾ, ਬਾਹਰ ਚੱਲੀ ਉਹ ਉੱਥੇ। ਚੱਲ ਮੋਟਰਸਾਈਕਲ ਕੋਲ ਮੈਂ ਆਉਣੀ ਆ, ਨਾਲੇ ਦੁੱਧ ਲੈ ਕੇ ਆਉਣੀ ਆ ਚੱਕ ਕੇ ਹਾਰੇ ਚੋਂ। ਹੇਠਾਂ ਨੀਚੇ ਉਤਰੋ, ਦੁੱਧ ਚੱਕ ਆਉਣੀ ਆ ਮੈਂ। ਆਹ ਤੌਲੀਆ ਧਰ ਕੇ ਹਾਰੇ ਚੋਂ ਦੁੱਧ ਲਿਆਉਣੀ ਆ ਚੱਕ ਕੇ। ਚੱਲ ਚੱਲ ਚੱਲ, ਹੋ ਉੱਥੇ ਮੋਟਰਸਾਈਕਲ ਕੋਲ ਰੱਖ ਦੇ, ਆਉਣੀ ਆ ਮੈਂ ਉੱਥੇ ਰੱਖ।
ਅੱਜ ਕੁੰਡੀ ਧਰਤਾ ਤਾਂ ਘੜਾ ਅੱਜ ਇਹਦੇ ਵਿੱਚ ਧਰਨਾ ਪਊਗਾ ਮੈਨੂੰ ਦੁੱਧ। ਇਹ ਲਓ ਜੀ, ਗਰਮੀ ਕਰਕੇ ਹੇਠਾਂ ਫਸਾਤਾ ਕੰਬਲ ਅਤੇ ਉੱਪਰ ਰੱਖਤਾ ਲਿਫਾਫਾ। ਲਿਫਾਫਾ ਕਿਉਂ ਰੱਖਿਆ? ਕਿਉਂਕਿ ਪਤੀਲਾ ਕਾਲਾ ਸੀ, ਉਹਦੇ ਕਰਕੇ ਰੱਖਤਾ। ਰੱਖ ਕੇ ਹੁਣ ਮੈਂ ਇਹ ਰੱਖਦਾ ਨਹੀਂ ਪਤੀਲਾ ਇੱਧਰੋਂ ਨੀਚੋਂ ਧੋਤਾ, ਕਿਤੇ ਅੱਗੇ ਨਾ ਹੋਵੇ ਨੀਚੇ। ਧੋ ਕੇ ਸਮਾਰ ਕੇ ਹੁਣ ਇਹਦੇ ਵਿੱਚ ਰੱਖ ਦੂੰਗੀ ਅਤੇ ਕੱਚਾ ਦੁੱਧ ਪਾ ਦੂੰਗੀ ਕੁਛ, ਢੱਕਦਾ ਨਹੀਂ ਇਹਨੂੰ ਹੁਣ ਫਿਰ ਮੈਂ। ਲਓ ਜੀ, ਦਹੀਂ ਪਿਆ ਸੀਗਾ ਥੋੜ੍ਹਾ ਜਿਹਾ, ਜਾਗ ਲਾਤਾ ਅਤੇ ਕੱਚਾ ਦੁੱਧ ਪਾਤਾ। ਪਾ ਕੇ ਹੁਣ ਇਹਨੂੰ ਇਹ ਗਰਮੀ ਕਰਕੇ ਢੱਕਦਾ ਨਹੀਂ ਆ। ਨਾਲੇ ਫਿਰ ਹੁਣ ਦਹੀਂ ਜਮਾਉਂਗੀ ਥੋੜ੍ਹਾ ਜਿਹਾ, ਉਹ ਵੀ ਇਹਦੇ ਉੱਤੇ ਰੱਖੂੰਗੀ, ਫਿਰ ਗਰਮ ਕਰਕੇ ਫਿਰ ਲਾਉਂਦੇ ਹਾਂ ਰੋਟੀ ਟੁੱਕ। ਜੀ ਦਹੀਂ ਵੀ ਪਾ ਕੇ ਧਰਤਾ, ਢੱਕਤਾ ਇਹਨੂੰ, ਸਵੇਰੇ ਦੇਖਾਂਗੇ ਨਾਲੇ ਖਾਣ ਲਈ ਦਹੀਂ। ਇਹ ਦੂਜਾ ਦੁੱਧ ਰਿੜਕ ਲਾਂਗੇ, ਸਵੇਰੇ ਦਿਖਾਵਾਂਗੇ ਤੁਹਾਨੂੰ।